Fastway ਨਿਊਜ਼ ਟੀਮ ਵੱਲੋਂ ਕਟਰਾ ਜੈਮਲ ਸਿੰਘ ਬਾਜ਼ਾਰ ਦੀਆਂ ਕਈ ਵਾਰ ਖਬਰਾਂ ਵਿਖਾਈਆਂ ਗਈਆਂ, ਜਿੱਥੇ ਰੋਂਗ ਸਾਈਡ ਪਾਰਕਿੰਗ ਅਤੇ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੁੰਦੀ ਹੈ। ਪਰ ਸਾਡੀ ਟੀਮ ਵੱਲੋਂ ਸ਼ਨੀਵਾਰ ਦੀ ਸਵੇਰ ਬਾਜ਼ਾਰ ਦਾ ਦੌਰਾ ਕੀਤਾ ਅਤੇ ਬਾਜ਼ਾਰ ਦੀਆਂ ਤਸਵੀਰਾਂ ਰਾਹੀਂ ਦੁਕਾਨਦਾਰਾਂ ਨੂੰ ਇੱਕ ਵਾਰ ਫੇਰ ਸਮਝਾਉਣ ਦੀ ਕੋਸ਼ਿਸ਼ ਕੀਤੀ।
ਕਟਰਾ ਜੈਮਲ ਸਿੰਘ ਚੌਂਕ ਦੇ ਵਿੱਚ ਸਵੇਰ ਦਾ ਸਮਾਂ, ਅਸੀਂ ਮੌਜੂਦ ਹਾਂ ਇੱਥੇ ਤੇ ਤੁਹਾਨੂੰ ਅਸੀਂ ਦਿਖਾਣਾ ਇਹ ਚਾਹੁੰਦੇ ਹਾਂ ਕਿ ਜਿੰਨੇ ਵੀ ਇਸ ਚੌਂਕ 'ਚ ਰਸਤੇ ਨੇ, ਦਰਬਾਰ ਸਾਹਿਬ ਦੀ ਗੱਲ ਕਰੀਏ, ਦਰਬਾਰ ਸਾਹਿਬੋਂ ਜਿਹੜਾ ਰਸਤਾ ਆਉਂਦਾ ਹੈ ਜਾਂ ਫਿਰ ਬਿਜਲੀ ਵਾਲੇ ਚੌਂਕ ਨੂੰ ਰਸਤਾ ਜਾਂਦਾ ਜਾਂ ਹਾਥੀ ਗੇਟ ਨੂੰ ਜ- ਜਿਹੜਾ ਰਸਤਾ ਜਾਂਦਾ ਹੈ, ਤੇ ਤੁਸੀਂ ਰਸਤੇ ਦੇਖੋ ਕਿ ਕਿੰਨੇ ਖੁੱਲ੍ਹੇ ਨਜ਼ਰ ਆ ਰਹੇ ਨੇ। ਸਵੇਰ ਦਾ ਸਮਾਂ ਹੈ ਕਿ ਜਦੋਂ ਦੁਕਾਨਦਾਰ ਹਜੇ ਨਹੀਂ ਆਏ ਤੇ ਸਮਾਨ ਜਿਹੜੇ ਨੇ ਉਹ ਬਾਹਰ ਫੁੱਟਪਾਥਾਂ ਤੇ ਨਹੀਂ ਰੱਖੇ, ਨਾ ਹੀ ਸੜਕਾਂ ਤੇ ਪਾਰਕਿੰਗ ਹੈ ਇਸ ਵੇਲੇ। ਸੋ ਅੱਸੀ ਫੁੱਟ ਕਰੀਬ ਜਿਹੜੀ ਸੜਕ ਹੈ, ਦੇਖੋ ਕਿੰਨਾ ਖੁੱਲ੍ਹਾ ਰਸਤਾ ਹੈ, ਤੇ ਜੇਕਰ ਦੁਕਾਨਦਾਰ ਸਹੀ ਨੀਅਤ ਦੇ ਨਾਲ ਆਪਣਾ ਕਾਰੋਬਾਰ ਕਰਨ ਤਾਂ ਕਿਸੇ ਨੂੰ ਵੀ ਇੱਥੇ ਦਿਨ ਵੇਲੇ ਜਿਹੜੀ ਹੈ, ਦੁਪਹਿਰ ਵੇਲੇ ਜਿਹੜੀ ਹੈ, ਕੋਈ ਸਮੱਸਿਆ ਨਹੀਂ ਆ ਸਕਦੀ। ਪਰ ਇੱਥੇ ਦੁਕਾਨਦਾਰਾਂ ਦਾ ਵੱਡਾ ਰੋਲ ਹੈ ਕਿ ਦੁਕਾਨਦਾਰਾਂ ਨੂੰ ਆਪਣੀ ਮਾਨਸਿਕਤਾ ਜਿਹੜੀ ਹੈ ਉਹ ਬਦਲਣੀ ਹੋਵੇਗੀ। ਤੇ ਤੁਸੀਂ ਬਾਜ਼ਾਰ ਦੇਖੋ ਕਿੰਨੇ ਖੁੱਲ੍ਹੇ ਨੇ, ਪਰ ਜਦੋਂ ਦੁਕਾਨਦਾਰ ਆਪਣਾ ਸਮਾਨ ਫੁੱਟਪਾਥਾਂ ਤੇ ਰੱਖ ਦਿੰਦੇ ਨੇ ਤੇ ਫਿਰ ਪਾਰਕਿੰਗ ਜਿਹੜੀ ਹੈ ਉਹ ਸੜਕ ਤੇ ਲੱਗਣੀ ਸ਼ੁਰੂ ਹੋ ਜਾਂਦੀ ਹੈ। ਅੱਧੀ ਸੜਕ ਜਿਹੜੀ ਹੈ ਉਹ ਪਾਰਕਿੰਗ ਮੱਲ ਲੈਂਦੀ ਹੈ ਤੇ ਬਾਕੀ ਦਾ ਜਿਹੜਾ ਰਸਤਾ ਹੈ, ਜਿਹੜਾ ਫੁੱਟਪਾਥ ਨੇ ਜਿਹੜੇ, ਉਹ ਦੁਕਾਨਦਾਰ ਮੱਲ ਲੈਂਦੇ ਨੇ। ਸੋ ਜਿਸ ਦੇ ਨਾਲ ਦੁਕਾਨਦਾਰਾਂ ਨੂੰ ਵੀ ਦਿੱਕਤ ਹੁੰਦੀ ਹੈ ਤੇ ਰਾਹਗੀਰਾਂ ਨੂੰ ਵੀ ਦਿੱਕਤ ਹੁੰਦੀ ਹੈ। ਸੋ ਇਹ ਜੋ ਹੁਣ ਤੁਸੀਂ ਦੇਖ ਰਹੇ ਹੋ, ਪਰ ਬਾਰਾਂ ਵਜੇ ਦੀਆਂ ਜੋ ਤਸਵੀਰਾਂ ਹੋਣਗੀਆਂ ਜਾਂ ਜਦੋਂ ਦੁਕਾਨਦਾਰ ਆਣਗੇ, ਉਹ ਤਸਵੀਰਾਂ ਕੁਝ ਹੋਰ ਹੋਣਗੀਆਂ। ਪਰ ਹੁਣ ਇੱਥੇ ਨਗਰ ਨਿਗਮ ਨੂੰ ਦੋਸ਼ ਜਾਂ ਫਿਰ ਟ੍ਰੈਫਿਕ ਪੁਲਿਸ ਨੂੰ ਦੋਸ਼ ਨਹੀਂ ਦੇਣਾ ਬਣਦਾ, ਇਹ ਦੁਕਾਨਦਾਰਾਂ ਦੀ ਜ਼ਿੰਮੇਵਾਰੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.